ਬੀਤ ਇਲਾਕੇ ਦੇ ਪਿੰਡ ਨੈਣਵਾਂ 'ਚ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਬੀਜੇਪੀ ਮੰਡਲ ਵੱਲੋਂ ਆਨਲਾਈਨ ਫਾਰਮ ਭਰੇ ਗਏ। ਅੱਜ ਬੀਜੇਪੀ ਬੀਤ ਮੰਡਲ ਵੱਲੋਂ ਮੰਡਲ ਪ੍ਰਧਾਨ ਵਿਜੇ ਕੁਮਾਰ ਬਿੱਲਾ ਦੀ ਅਗਵਾਈ ਦੇ ਵਿੱਚ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਪਿੰਡ ਨੈਣਵਾਂ ਦੇ ਵਿੱਚ ਆਨਲਾਈਨ ਫਾਰਮ ਜਿਹੜੇ ਭਰੇ ਗਏ। ਇਸ ਮੌਕੇ ਤੇ ਵਿਜੇ ਕੁਮਾਰ ਬਿੱਲਾ ਅਤੇ ਬੀਤ ਮੰਡਲ ਦੇ ਜਿਹੜੇ ਹੈ ਜਨਰਲ ਸਕੱਤਰ ਅਲੋਕ ਰਾਣਾ ਨੇ ਦੱਸਿਆ ਕਿ ਇਸ ਯੋਜਨਾ ਦੇ ਤਹਿਤ ਪਿੰਡ ਨੈਣਵਾਂ 'ਚ ਕੱਚੇ ਮਕਾਨਾਂ ਅਤੇ ਛੱਤਾਂ ਦੇ ਜਿਹੜੇ ਲਈ ਜਿਹੜੇ ਫਾਰਮ ਭਰੇ ਗਏ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਪ੍ਰਧਾਨ ਮੰਤਰੀ ਅਵਾਸ ਯੋਜਨਾ ਹੈ, ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਤੇ ਅਸੀਂ ਬੀਤ ਇਲਾਕੇ ਦੇ ਵੱਖ-ਵੱਖ ਪਿੰਡਾਂ 'ਚ ਲੋੜਵੰਦਾਂ ਦੇ ਫਾਰਮ ਭਰਾਂਗੇ। ਇਸ ਮੌਕੇ ਤੇ ਐਸਸੀ ਮੋਰਚੇ ਦੇ ਪ੍ਰਧਾਨ ਡਾਕਟਰ ਰਾਮ ਕੁਮਾਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਓ ਤੁਹਾਨੂੰ ਮੌਕੇ ਦੀਆਂ ਜਿਹੜੀਆਂ ਪਿੰਡ ਨੈਣਵਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਅੱਜ ਅਸੀਂ ਇਹ ਗੱਲ ਕਹਿੰਦੇ ਵੀ ਬਹੁਤ ਸਰਕਾਰਾਂ ਤਾਂ ਦੇਖੀਆਂ ਹੈ, ਅੱਜ ਅਸੀਂ ਹਰਮਾ ਪਿੰਡ ਵਿੱਚ ਆਏ ਹੈ। ਬਹੁਤ ਪਹਿਲੀ ਵਾਰ ਦੇਖੋ, ਮੇਰਾ ਪਿੰਡ ਵੀ ਨਾਲੇ ਸਿੱਖ ਵਾਲਾ, ਬਹੁਤ ਮਾੜੀ ਗੱਲ ਹੈ ਵੀ ਅਸੀਂ ਇੱਦਾਂ ਦੇ ਘਰ ਦੇ ਵਿੱਚ ਆਏ ਵੀ ਜਿਹੜੇ ਆਂਟੀ ਹੁਣੀ ਦੱਸਦੇ ਵੀ ਅਸੀਂ ਹਰੇਕ ਹੀ ਜਿੰਨੇ ਵੀ ਪਿੰਡ ਦੇ ਜਾਂ ਹੋਰ ਪਿੰਡਾਂ ਦੇ ਕੋਈ ਮੋਹਤਬਰ ਤੇ ਉਹਨਾਂ ਨੇ ਦੱਸਿਆ ਵੀ ਜਿਹੜੀ ਸਾਡੀ ਜਿਹੜੀ ਹੈ ਸਾਰ ਇਹ ਕਿਸੇ ਨੇ ਵੀ ਨਹੀਂ ਲਈ। ਅਸੀਂ ਇਹਨਾਂ ਨੂੰ ਖੁਦ ਕਿਹਾ ਹੈ ਵੀ ਅਸੀਂ ਜੇ ਤੁਹਾਡੇ ਕੋਲ ਚੱਲ ਕੇ ਆਏ ਹੈ ਤੇ ਤੁਹਾਡਾ ਅਸੀਂ ਜਿਹੜਾ ਔਨਲਾਈਨ ਫਾਰਮ ਹੈ, ਅਸੀਂ ਔਨਲਾਈਨ ਤੁਹਾਡਾ, ਇਹ ਜ਼ਰੂਰ ਨਹੀਂ ਵੀ ਤੁਸੀਂ ਔਨਲਾਈਨ ਕਿਸੇ ਤੇ ਵੀ ਕਰਾਉਣਾ ਹੈ ਜਾਂ ਕੋਈ ਸਰਪੰਚ ਜਾਂ ਕੋਈ ਲੰਬੜ ਜਾਂ ਕਿਸੇ ਤੇ ਵੀ ਨਹੀਂ, ਤੁਹਾਡੇ ਫੋਨ ਦੇ ਵਿੱਚ ਇਹ ਐਪ ਹੈ, ਤੁਸੀਂ ਐਪ ਦੇ ਨਾਲ ਤੁਸੀਂ ਆਪੇ ਹੀ ਜਿਹੜੇ ਆਪਣੇ ਕੋਠੇ ਦੀ ਜਾਂ ਵੀਡੀਓ ਬਣਾ ਕੇ ਜਾਂ ਕੋਈ ਵੀ ਉਹ 'ਚ ਕੱਲੀ ਕੱਲੀ ਚੀਜ਼ ਲਿਖੀ ਗਈ ਹੈ ਵੀ ਸਾਨੂੰ ਆਹ ਚੀਜ਼ ਭੇਜੋ, ਤੁਸੀਂ ਇਹ ਆਪ ਜਿਹੜਾ ਫਾਰਮ ਹੈ ਤੁਸੀਂ ਆਪ ਲੋਡ ਕਰਾ ਸਕਦੇ ਹੋ। ਜੇ ਕਿਸੇ ਵੀ ਮੇਰੇ ਵੀਰ ਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਹੈ, ਮੇਰਾ ਨੰਬਰ ਹੈ 9855794100। ਸਾਤੇ ਕੋਈ ਵੀ ਤਰ੍ਹਾਂ ਦੀ ਜਿਹੜੀ ਇਹ ਜਿਹੜੀ ਸਕੀਮ ਹੈ, ਇਹ ਸੈਂਟਰ ਸਰਕਾਰ ਦੀ ਹੈ, ਇਹ ਕਿ ਨਹੀਂ, ਇਹ ਪੰਜਾਬ ਸਰਕਾਰ ਦੀ ਨਹੀਂ ਹੈ। ਜੇ ਕਿਸੇ ਨੂੰ ਵੀ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੇਰਾ ਵੀਰ ਕਨੈਕਟ ਕਰ ਸਕਦਾ ਹੈ।
ਅੱਜ ਅਸੀਂ ਪਿੰਡ ਨੈਣਵਾਂ ਵਿੱਚ ਆਏ ਸੀਗੇ ਜੀ। ਜਿਵੇਂ ਕਿ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹ ਪਿੰਡਾਂ 'ਚ ਕਹਿੰਦੇ ਆ ਵੀ ਅਸੀਂ ਛੱਤਾਂ ਪੱਕੀਆਂ ਕਰਾਵਾਂਗੇ ਜਾਂ ਪੱਕੇ ਮਕਾਨਾਂ ਲਈ ਪੈਸੇ ਦਵਾਵਾਂਗੇ, ਪਰ ਜਿਹੜੀ ਇਹ ਸਕੀਮ ਹੈ, ਇਹ ਕੇਂਦਰ ਸਰਕਾਰ ਦੀ ਸਕੀਮ ਹੈ, ਪ੍ਰਧਾਨ ਮੰਤਰੀ ਅਵਾਸ ਯੋਜਨਾ। ਉਹਦੇ ਤਹਿਤ ਅੱਜ ਭਾਜਪਾ ਬੀਤ ਮੰਡਲ ਵੱਲੋਂ ਅਸੀਂ ਜਿਹੜੇ ਨੀਡੀ ਲੋਕ ਹੈਗੇ ਆ, ਜਿਨ੍ਹਾਂ ਨੂੰ ਜ਼ਰੂਰਤ ਹੈ ਵਾਕਿਆ ਹੀ, ਜਿਨ੍ਹਾਂ ਦੇ ਮਕਾਨ ਕੱਚੇ ਆ, ਅਸੀਂ ਉਹਨਾਂ ਦੇ ਘਰ ਘਰ ਜਾ ਕੇ ਜਿਹੜਾ ਔਨਲਾਈਨ ਫਾਰਮ ਹੈ ਉਹ ਭਰ ਰਹੇ ਹਾਂ। ਅੱਜ ਸਾਨੂੰ ਪਤਾ ਲੱਗਿਆ ਕਿ ਪਿੰਡ ਨੈਣਵਾਂ 'ਚ ਵੀ ਕੁਛ ਇੱਦਾਂ ਦੇ ਘਰ ਹੈਗੇ ਆ। ਉਸ ਤਹਿਤ ਅਸੀਂ ਪਿੰਡ ਨੈਣਵਾਂ ਵਿੱਚ ਆਏ ਹਾਂ ਅਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਮਾਤਾ ਜੀ ਨੇ ਕਿ 20-25 ਸਾਲ ਤੋਂ ਕਾਫੀ ਲੋਕ ਆਉਂਦੇ ਆ, ਪਰ ਉਹ ਕਹਿ ਜਾਂਦੇ ਆ, ਪਰ ਇਹਨਾਂ ਦੀ ਸਾਰ ਕਿਸੇ ਨੇ ਨਹੀਂ ਲਈ। ਤਾਂ ਅਸੀਂ ਮਾਤਾ ਜੀ ਨੂੰ ਇਹ ਜਿਹੜਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿਹੜੇ ਅਸੀਂ ਇਹ ਅਪਲਾਈ ਕਰਾਂਗੇ, 100% ਤੁਹਾਨੂੰ ਜਿਹੜੇ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਹੈ ਜਿਹੜੇ ਇਹ ਜਿਹੜਾ ਤੁਹਾਨੂੰ ਇਹਦਾ ਲਾਭ ਮਿਲੂਗਾ ਅਤੇ ਤੁਹਾਡੀ ਛੱਤ ਪੱਕੀ ਕਰਾ ਕੇ ਦਿੱਤੀ ਜਾਊਗੀ।
ਹਾਂਜੀ ਭਾਜੀ, ਹਰੇਕ ਦੇਖਣ ਆਉਂਦਾ, ਕੋਈ ਨਹੀਂ ਸੁਣਦਾ ਵੀ ਉੱਪਰ ਡਿੱਗਿਆ ਕਰਦੇ। ਬੱਚੇ ਵੀ ਥੱਲੇ ਆ ਸਕਦੇ ਮੇਰੇ ਤੇ ਬਾਲੇ ਦੇਖ ਦੇਖ ਕੇ ਮੁੜੀ ਜਾਂਦੇ, ਕਹੀ ਜਾਂਦੇ ਦਵਾਵਾਂਗੇ ਦਵਾਵਾਂਗੇ, ਕੋਈ ਨਹੀਂ ਸੁਣਦਾ। ਜੇ ਮੇਰੇ ਨਿੱਕੇ ਨਿੱਕੇ ਬੱਚੇ ਜਿਹਨਾਂ ਪਰ ਵੀ ਡਿੱਗ ਪੈਣ ਤਾਂ ਔਖਾ ਹੀ ਹੈ।